ਜੇ 13 ਤਰੀਕ ਨੂੰ ਵੋਟਾਂ ਪੈ ਜਾਂਦੀਆਂ ਤੇ ਜੇ ਆਹ ਕੁਝ ਨਾ ਕਰਦੇ ਤਾਂ ਬਾਈ ਜੀ ਆਮ ਆਦਮੀ ਪਾਰਟੀ 15,000 ਤੇ ਖੜੀ ਸੀ, 15-16 ਹਜ਼ਾਰ ਤੇ ਖੜੀ ਸੀ। ਜਿਹੜੀ 5-10 ਹਜ਼ਾਰ ਵੋਟ ਤਾਂ ਪ੍ਰਸ਼ਾਸਨ ਦੇ ਜ਼ੋਰ ਨਾਲ ਪਈ ਆ, ਇਹ ਸਾਰੇ ਜਾਣਦੇ ਆ, ਸਾਰੇ ਪੱਤਰਕਾਰ ਜਾਣਦੇ ਆ, ਹਰ ਬੰਦਾ ਬਰਨਾਲੇ ਦਾ ਜਾਣਦਾ। ਤੇ ਤੁਹਾਡੀ ਨੈਤਿਕਤਾ ਕਿੱਥੇ ਹੈ ਜੀ? ਗੁਰਦੀਪ ਬਾਠ ਦੀ ਚਲੋ ਤੁਸੀਂ ਵਾਈਫ ਦੀ ਗੱਲ ਕੀਤੀ, ਬਾਈ ਜੀ ਇੱਥੇ ਪਤਾ ਨਹੀਂ ਕਿੰਨੇ ਜਣਿਆਂ ਨੇ ਪ੍ਰਚਾਰ ਕੀਤਾ, ਮੈਂ ਕਹਿਣਾ, ਪਰ ਮੇਰੀ ਵਾਈਫ ਨੇ ਵੀਰੇ ਵੋਟਾਂ ਤੁਹਾਡੇ ਵੇਲੇ ਵੀ ਮੰਗੀਆਂ ਸੀ, ਚਾਹੇ 17 ਸੀ ਚਾਹੇ 22 ਸੀ, ਉਹਨੇ ਮੀਤ ਹੇਰ ਲਈ ਵੀ ਵੋਟਾਂ ਮੰਗੀਆਂ ਸੀ। ਕਦੇ ਉਹ ਧੰਨਵਾਦ ਹੀ ਕਰ ਦਿੰਦਾ ਹੈ, ਚਲੋ ਜੇ ਇੱਕ ਵਾਰ ਮੇਰੇ ਲਈ ਮੰਗ ਲੀਆਂ, ਚੱਲ ਫੇਰ ਵੀ ਕੀ ਗੁਨਾਹ ਕਰ ਲਿਆ ਉਹਨੇ, ਹੈਂ। ਸੋ ਮੈਂ ਕਹਿਣਾ ਇਹ ਸਾਰੀਆਂ ਚੀਜ਼ਾਂ। ਦੂਜੀ ਗੱਲ, ਉਹ ਕਹਿੰਦੇ ਜੀ ਲੈਂਡ ਪੂਲਿੰਗ ਤੇ ਆਪਣੇ ਮਾਣਯੋਗ ਐਮਪੀ ਸਾਹਿਬ ਕਹਿੰਦੇ ਆ ਮਾਈਕ 'ਚ।
ਬਾਠ ਸਾਹਿਬ, ਇੱਥੇ ਰੋਕਣਾ ਚਾਹਾਂਗੇ ਤੁਹਾਨੂੰ। ਤੁਸੀਂ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਸਾਡੇ ਕੁਝ ਪੱਲੇ ਨਹੀਂ ਪਾ ਰਹੇ, ਸਾਰਾ ਧਾਰਮਿਕ ਸਥਾਨਾਂ ਤੇ ਹੀ ਛੱਡ ਰਹੇ ਹੋ।
ਨਹੀਂ ਨਹੀਂ ਜੀ, ਮੈਂ ਸਾਰਾ ਦੱਸੂਗਾ ਜੀ, ਕੋਈ ਐਸੀ ਗੱਲ ਨਹੀਂ।
ਲੰਮੀ ਹੋ ਗਈ ਬਹੁਤ ਪ੍ਰੈਸ ਕਾਨਫਰੰਸ।
ਨਾਲ ਦੀ ਨਾਲ ਹੀ।
ਮਾਫੀ ਮੰਗੀ।
ਇੱਕ ਇੱਕ ਮਿੰਟ, ਮੈਂ ਸਾਰੀਆਂ ਗੱਲਾਂ ਦਾ ਜਵਾਬ ਦੇ।
ਲੰਮੀ ਬਹੁਤ ਹੋ ਗਈ, ਚੱਲਣੀ ਨਹੀਂ ਇੰਨੀ ਕਿਸੇ ਚੈਨਲ।
ਚਲੋ।
ਆਪਾਂ ਮਾਫੀ ਦੇ ਗੱਲ ਮੁੱਕਦੀ ਕਰੋ। ਬਾਠ ਸਾਹਿਬ, ਤੁਸੀਂ ਮਾਫੀ ਮੰਗੀ ਸੀ ਜਾਂ ਨਹੀਂ?
ਚਲੋ ਮੈਂ ਇੱਕ ਗੱਲ ਦੱਸਦਾ।
ਤੁਸੀਂ ਨਾਲ ਨਾਲ
ਇਹ ਜਿਹੜੇ ਨਾਮ ਨੇ, ਇਹਨਾਂ ਦਾ ਨਾਮ ਹਰਦੀਪ ਸਿੰਘ ਆ ਜੀ, ਜਿਹੜੇ ਧੂਰੀ ਦੇ ਨੇ, ਉਹਨਾਂ ਦਾ ਨਾਮ ਹਰਦੀਪ ਸਿੰਘ ਆ। ਉਹਨਾਂ ਦੇ ਬੇਟੇ ਦਾ ਨਾਮ ਜਸ਼ਨਜੋਤ ਆ।
ਇਹ ਕੰਪਨੀ ਦੀ ਗੱਲ ਕਰਦੇ ਹੋ?
ਜਿਹੜੀ ਰੁਲਦੂ ਸਿੰਘ, ਇਹ ਮੀਤ ਹੇਰ ਸਾਹਿਬ ਦੇ ਕਲਾਸਮੇਟ ਨੇ ਜਸ਼ਨਜੋਤ ਜੀ। ਆਪਾਂ ਫੋਟੋਆਂ ਵੀ ਮੈਂ ਤੁਹਾਨੂੰ ਦੇ ਦੂੰਗਾ, ਤੁਸੀਂ ਛਾਪ ਦਿਓ, ਹਨਾ। ਕਲਾਸਮੇਟ ਨੇ ਜਿਨ੍ਹਾਂ ਦੀ ਇਹ ਸੁਸਾਇਟੀ ਆ, ਪ੍ਰਧਾਨ ਉਹਨਾਂ ਦਾ ਦੂਜਾ ਭਰਾ ਕਰਨਵੀਰ ਆ ਸ਼ਾਇਦ ਉਹਦਾ ਨਾਮ। ਹਾਂ, ਜਸ਼ਨਜੋਤ ਇੱਕ ਬੇਟਾ ਉਹਨਾਂ ਦਾ, ਕਰਨਵੀਰ ਦੂਜਾ ਬੇਟਾ, ਠੀਕ ਹੈ ਨਾ। ਕਰਨਵੀਰ ਜੀ ਨੇ ਜਿਹੜੇ ਉਹਦੇ ਪ੍ਰਧਾਨ ਨੇ ਤੇ ਜਸ਼ਨਜੋਤ ਉਹਦੇ 'ਚ ਹੈ ਨਹੀਂ, ਪਰ ਉਹ ਮੀਤ ਹੇਰ ਸਾਹਿਬ ਦੇ ਕਲਾਸਮੇਟ ਨੇ। ਹੁਣ ਮੈਨੂੰ ਐ ਦੱਸੋ, ਕੰਮ 70% ਇਸ ਸੁਸਾਇਟੀ ਨੂੰ ਮਿਲ ਰਿਹਾ ਤੇ ਫਿਰ ਇਮਾਨਦਾਰੀ ਕਿੱਥੋਂ ਰਹਿ ਗਈ ਜੀ? ਪਹਿਲੀ ਗੱਲ।
ਉਦੋਂ ਪੀਸੀ ਨਾਲ ਸੀਗੇ ਉਹ ਬੰਦੇ?
ਨਹੀਂ, ਪੀਸੀ 'ਚ ਨਾਲ ਨਹੀਂ ਸੀ।
ਨਹੀਂ, ਨਾਲ ਬੈਠਾ ਬੰਦਾ ਉਸ ਗਿਆ ਨਾ।
ਨਹੀਂ, ਉਹ ਨਾਲ ਬੈਠਾ ਬੰਦਾ ਹੋਰ।
ਐਚ ਸਿੰਘ ਦੀ ਗੱਲ ਕੀਤੀ ਹੈ ਤੁਸੀਂ, ਐਚ ਸਿੰਘ?
ਇਹ ਹਰਦੀਪ ਸਿੰਘ ਜੀ, ਐਚ ਸਿੰਘ, ਹਰਦੀਪ ਸਿੰਘ ਜੀ।
ਇਹ ਕੰਪਨੀ ਬਾਠ ਸਾਹਿਬ ਨਵੀਂ ਬਣਾਈ ਹੈ ਕਿ ਪੁਰਾਣੀ ਕੰਪਨੀ ਚੱਲੀ ਜਾਂਦੀ?
ਪੁਰਾਣੀ 1970 ਦੀ ਕੰਪਨੀ ਹੈ ਜੀ ਇਹ, 1970 ਦੀ ਰਜਿਸਟਰਡ ਆ, ਠੀਕ ਹੈ, ਜਿਹੜੀ ਸੁਸਾਇਟੀ ਹੈ ਜੀ, ਕੰਪਨੀ ਨਹੀਂ, ਸੁਸਾਇਟੀ 1970।
ਜਿਹੜਾ ਤੁਸੀਂ ਨਾਲ ਬੰਦਾ ਬੈਠੇ ਦੀ ਗੱਲ ਕਰਦੇ ਸੀ, ਉਹ ਕੌਣ ਸੀ ਜੀ?
ਨਾਲ ਉਹ ਸਾਰਾ ਬਰਨਾਲਾ ਜਾਣਦਾ ਹਨਾ, ਨਾਲ ਯੂਥ ਪ੍ਰਧਾਨ ਇੱਥੋਂ ਦੇ ਉਹ ਨਾਲ ਸੀ, ਸਾਰਾ ਬਰਨਾਲਾ ਜਾਣਦਾ ਹਨਾ।
ਦੱਸ ਹੀ ਦਿਓ।
ਨਹੀਂ, ਉਹ ਇਸ ਸੁਸਾਇਟੀ ਦੇ ਵਿੱਚ ਨਹੀਂ ਉਹ?
ਨਹੀਂ, ਉਹ ਸੁਸਾਇਟੀ ਦੇ ਵਿੱਚ ਨਹੀਂ।
ਉਹ ਕੰਮ ਉਹ ਲੈ ਰਹੇ ਨੇ ਸੁਸਾਇਟੀ ਥਰੂ?
ਤੇ ਕੰਮ ਉਹ ਸੁਸਾਇਟੀ ਦੇ ਵਿੱਚ ਨਹੀਂ, ਪਰ ਕੰਮ ਉਹਨਾਂ ਦੇ ਥਰੂ ਹੋ ਰਿਹਾ ਸਾਰਾ, ਕਿਉਂਕਿ ਇੱਥੇ ਵੀ ਕੋਈ ਨਾ ਕੋਈ ਬੰਦਾ ਤਾਂ ਚਾਹੀਦਾ ਹੀ ਆ। ਹੁਣ ਉਹ ਤਾਂ ਉੱਥੇ ਹੀ ਨੇ ਜੀ, ਧੂਰੀ ਨੇ, ਹਨਾ।
ਇੱਕ ਗਰਗ ਕੰਸਟਰਕਸ਼ਨ ਵਾਲੇ ਕੌਣ ਹੈ?
ਹਾਂਜੀ।
ਗਰਗ ਕੰਸਟਰਕਸ਼ਨ।
ਗਰਗ ਕੰਸਟਰਕਸ਼ਨ ਵਾਲੇ ਜੀ ਸ਼ਕਤੀ ਨਗਰ ਚ ਨੇ, ਉਹ ਵੀ ਇਹਨਾਂ ਦੇ ਦੋਸਤ ਨੇ। ਤੇ ਦੂਜੀ ਗੱਲ, ਮੈਂ ਇਹਨਾਂ ਨੇ ਕਿਹਾ ਵੀ ਲੈਂਡ ਪੂਲਿੰਗ ਤੇ ਗੁਰਦੀਪ ਬਾਠ ਬੋਲਿਆ ਨਹੀਂ। ਹੁਣ ਲੈਂਡ ਪੂਲਿੰਗ ਦਾ ਮੈਨੂੰ 1 ਮਿੰਟ ਦਿਓ, ਬਸ 1 ਮਿੰਟ 'ਚ ਹੀ ਮੈਂ ਤੁਹਾਨੂੰ ਸਾਰਾ ਕਰ ਦਿੰਦਾ।
ਇੱਕ ਉਹ ਵੀ ਦੱਸ ਦਿਓ ਜਿਹੜਾ 3% ਕਹਿ ਰਿਹਾ ਸੀਗਾ ਵੀ ਵਰਕ ਆਰਡਰ ਕੱਟਣ ਤੋਂ ਪਹਿਲਾਂ ਮੰਗ ਰਿਹਾ ਸੀ ਜਾਂ ਲਿਖਤ ਹੈ, ਉਹਦਾ ਕੀ ਨਾਮ ਹੈ?
ਤੁਸੀਂ ਆਪ ਪ੍ਰਧਾਨ ਨੇ ਜਿਹੜੇ ਨਗਰ ਕੌਂਸਲ ਦੇ, ਉਹਨਾਂ ਦੇ ਥਰੂ ਲਿਆ ਗਿਆ ਸਾਰਾ। ਆਹ ਦੇਖੋ।
ਇੱਕ ਹੋਰ ਦੱਸੋ, ਜਿਹੜਾ ਇਹ ਤੁਹਾਡਾ ਲੈਂਡ ਪੂਲਿੰਗ ਵਾਲਾ ਗਾ, ਹੁਣ ਬਰਨਾਲੇ ਦੀ ਵੀ ਕੁਝ ਜਗ੍ਹਾ ਆਈ ਆ, ਪਿੰਡ ਦੀ ਆਈ ਹੈ।
ਸੁਣ ਰਿਹਾ ਜੀ?
317 ਏਕੜ।
317 ਏਕੜ ਆਈ ਆ, ਉਸ ਨੂੰ ਲੈ ਕੇ ਕੀ ਕੁਝ ਚੱਲ ਰਿਹਾ?
ਦੇਖੋ ਜੀ, ਸਾਡੇ 317 ਏਕੜ ਸਾਡੇ ਜ਼ਮੀਨ ਆ ਜਿਹੜੀ ਬਰਨਾਲੇ ਦੀ ਆਈ ਹੈ, ਆਪਣੇ IT ਚੌਂਕ ਤੋਂ ਜਦੋਂ ਆਪਾਂ ਅੱਗੇ ਆਉਂਦੇ ਆ ਤੇ ਆਪਣਾ ਬਠਿੰਡਾ ਬਾਈਪਾਸ ਤੋਂ ਹੰਡਿਆਇਆ ਵੱਲ। ਤੇ ਮੈਂ ਸਮਝਦਾ ਵੀ ਉਹ ਜਿਹੜੀ ਵੀ ਉਹਨਾਂ ਦੇ ਖਸਰਾ ਨੰਬਰ ਪਟਵਾਰ ਚ ਆਏ ਨੇ, ਉਹਨਾਂ ਨੇ ਕਿਸੇ ਤੋਂ ਵੀ ਕੋਈ ਕਿਸੇ ਕਿਸਮ ਦੀ ਸਹਿਮਤੀ ਨਹੀਂ ਲਈ, ਇੱਕ ਵੀ ਕਿਸਾਨ ਉਹਨਾਂ ਦੇ ਵਿੱਚ ਸਹਿਮਤ ਨਹੀਂ। ਤੇ ਮੈਂ ਇਹੀ ਕਹਿਣਾ ਚਾਹੂੰਗਾ ਧਾਲੀਵਾਲ ਸਾਹਿਬ, ਦੇਖੋ ਹੋ ਸਕਦਾ ਮੈਨੂੰ ਮੋਹਾਲੀ ਦਾ ਪਤਾ ਨਹੀਂ, ਕਿਉਂਕਿ ਮੋਹਾਲੀ ਦੀ ਜੇ ਗੱਲ ਕਰਦੇ ਜੀ, ਮੋਹਾਲੀ ਕਿਉਂਕਿ ਤਰਕ ਦਿੰਦੇ ਆ ਨਾ ਵੀ ਮੋਹਾਲੀ ਚ ਡਿਵੈਲਪ ਹੋਇਆ, ਮੋਹਾਲੀ ਨਾਲ ਤਾਂ ਜੀ ਦਿੱਲੀ ਦੀ ਸਟੇਟ ਵੀ ਲੱਗ ਜਾਂਦੀ ਹੈ, ਉੱਥੋਂ ਦੇ ਆ ਕੇ ਲੋਕ ਵੀ ਉੱਥੇ ਰਹਿੰਦੇ ਆ, ਹਨਾ? ਤੇ ਹਿਮਾਚਲ ਚੋਂ ਵੀ ਲੋਕ ਉੱਥੇ ਸ਼ਿਫਟ ਹੁੰਦੇ ਆ, ਹਰਿਆਣੇ ਚੋਂ ਵੀ ਹੁੰਦੇ ਆ, ਈਵਨ ਰਾਜਸਥਾਨ ਚੋਂ ਵੀ ਹੁੰਦੇ ਆ, ਕਿਉਂਕਿ ਪੀਜੀਆਈ ਕਰਕੇ ਜੋ ਚੰਡੀਗੜ੍ਹ ਤੋਂ ਬਾਅਦ ਫਿਰ ਮੋਹਾਲੀ ਆ ਜਾਂਦਾ। ਉੱਥੇ ਹੋ ਸਕਦਾ ਇਹਨਾਂ ਦੀ ਲੈਂਡ ਪੂਲਿੰਗ ਦਾ ਕੀ ਮਤਲਬ ਕਿ ਉੱਥੇ ਕਾਮਯਾਬ ਹੋ ਜੇ ਕੀ ਇਹਨਾਂ ਦਾ।
ਬਾਠ ਸਾਹਿਬ।